ਉਹ ਚੇਤੇ ਆ ਜਾਣ ਹਸੀਨ ਪਲ, ਜੋ ਐਜੂਕੇਸ਼ਨ ਕਾਲਜ ਦੇ ਦੋਸਤਾਂ ਨਾਲ ਗੁਜ਼ਾਰੇ। ਉਹ ਚੇਤੇ ਆ ਜਾਣ ਹਸੀਨ ਪਲ, ਜੋ ਐਜੂਕੇਸ਼ਨ ਕਾਲਜ ਦੇ ਦੋਸਤਾਂ ਨਾਲ ਗੁਜ਼ਾਰੇ। ਮੁੜ ਕਦੇ ਆਉਣੇ ਨਾ, ਮੁੜ ਕਦੇ ਆਉਣੇ ਨਾ, ਉਹ ਦਿਨ ਸੀ ਬਹੁਤ ਪਿਆਰੇ। ਉਹ ਚੇਤੇ ਆ ਜਾਣ ਹਸੀਨ ਪਲ, ਜੋ ਐਜੂਕੇਸ਼ਨ ਕਾਲਜ ਦੇ ਦੋਸਤਾਂ ਨਾਲ ਗੁਜ਼ਾਰੇ। ਮੁੜ ਕਦੇ ਆਉਣੇ ਨਾ, ਉਹ ਦਿਨ ਸੀ ਬਹੁਤ ਪਿਆਰੇ। ਲਾਲੀ ਖਾਨ ਸ਼ਰਮਾ ਤੇ ਪ੍ਰਭ ਜਿਹੇ ਸ਼ਰਾਰਤੀ ਤੇ ਬਹੁਤ ਹੀ ਸੀ ਨਿਆਰੇ। ਉਹ ਚੇਤੇ ਆ ਜਾਣ ਹਸੀਨ ਪਲ, ਜੋ ਐਜੂਕੇਸ਼ਨ ਕਾਲਜ ਦੇ ਦੋਸਤਾਂ ਨਾਲ ਗੁਜ਼ਾਰੇ। ਮੁੜ ਕਦੇ ਆਉਣੇ ਨਾ, ਉਹ ਦਿਨ ਸੀ ਬਹੁਤ ਪਿਆਰੇ। ਲਵਪ੍ਰੀਤ ਉੱਭਾਵਾਲ, ਗੁਰਦੀਪ ਉੱਭਾਵਾਲ, ਗਗਨ ਸਤੌਜ ਵਾਲਾ ਤੇ ਗੁਰਦੀਪ ਸਾਰੋਂ ਜਿਹੇ ਫਿਰਜ਼ਾਦ ਆ ਜਾਣ ਸਾਰੇ ਦੇ ਸਾਰੇ, ਫਿਰਜ਼ਾਦ ਆ ਜਾਣ ਸਾਰੇ ਦੇ ਸਾਰੇ। ਉਹ ਚੇਤੇ ਆ ਜਾਣ ਹਸੀਨ ਪਲ, ਜੋ ਐਜੂਕੇਸ਼ਨ ਕਾਲਜ ਦੇ ਦੋਸਤਾਂ ਨਾਲ ਸੀ ਗੁਜ਼ਾਰੇ। ਮੁੜ ਕਦੇ ਆਉਣੇ ਨਾ, ਮੁੜ ਕਦੇ ਆਉਣੇ ਨਾ, ਉਹ ਦਿਨ ਸੀ ਬਹੁਤ ਪਿਆਰੇ। ਬੱਬਲ ਜਗਸੀਰ ਹਰਪ੍ਰੀਤ ਕੂਨਰਾਂ, ਬੱਬਲ ਜਗਸੀਰ ਹਰਪ੍ਰੀਤ ਕੂਨਰਾਂ, ਗਗਨ ਭੈਣੀ ਤੇ ਜਮੇਰ ਪੱਖੋਂ ਵਾਲੇ, ਅੱਜ ਵੀ Jaspal changal ਵਾਲੇ ਦੇ ਦਿਲ ਨੂੰ ਲੱਗਦੇ ਪਿਆਰੇ। ਅੱਜ ਵੀ Jaspal changal ਵਾਲੇ ਦੇ ਦਿਲ ਨੂੰ ਲੱਗਦੇ ਪਿਆਰੇ। ਉਹ ਚੇਤੇ ਆ ਜਾਣ ਹਸੀਨ ਪਲ, ਜੋ ਐਜੂਕੇਸ਼ਨ ਕਾਲਜ ਦੇ ਦੋਸਤਾਂ ਨਾਲ ਸੀ ਗੁਜ਼ਾਰੇ। ਮੁੜ ਕਦੇ ਆਉਣੇ ਨਾ, ਮੁੜ ਕਦੇ ਆਉਣੇ ਨਾ, ਉਹ ਹਸੀਨ ਪਲ ਜੋ ਦਿਨ ਸੀ ਬਹੁਤ ਪਿਆਰੇ, ਮੁੜ ਕਦੇ ਆਉਣੇ ਨਾ, ਉਹ ਦਿਨ ਸੀ ਬਹੁਤ ਪਿਆਰੇ। ਉਹ ਚੇਤੇ ਆ ਜਾਣ ਹਸੀਨ ਪਲ, ਜੋ ਐਜੂਕੇਸ਼ਨ ਕਾਲਜ ਦੇ ਦੋਸਤਾਂ ਨਾਲ ਸੀ ਗੁਜ਼ਾਰੇ, ਮੁੜ ਕਦੇ ਆਉਣੇ ਨਾ, ਉਹ ਦਿਨ ਸੀ ਬਹੁਤ ਪਿਆਰੇ।